Jamabandi ਦੇ ਵਿੱਚ ਟੋਟਲ ਬਾਰਾਂ ਖਾਨੇ ਹੁੰਦੇ ਨੇ। ਖੇਵਟ, ਖਸਰਾ, ਖਤੌਨੀ, ਕਾਸ਼ਤਕਾਰ ਦਾ ਨਾਮ, ਭੌਂ ਦੀ ਕਿਸਮ, ਸਿੰਚਾਈ ਦੇ ਸਾਧਨ, ਐਦਾਂ ਐਦਾਂ ਮਿਲਾ ਕੇ ਬਾਰਾਂ ਖਾਨਿਆਂ ਦੇ ਇੱਕ ਇੱਕ ਖਾਨੇ ਦਾ ਤੁਹਾਨੂੰ ਮਤਲਬ ਮੈਂ ਇਸ ਵੀਡੀਓ ਰਾਹੀਂ ਦੱਸੂੰਗਾ। ਤੁਸੀਂ ਵੀ ਆਪਣੇ ਘਰ ਜਾਂ ਜ਼ਮੀਨ ਦੀ ਫਰਦ ਕਢਵਾ ਕੇ ਆਪ ਪੜ੍ਹ ਸਕਦੇ ਹੋ ਵੀ ਇਹ ਕੀ ਲਿਖਿਆ ਹੋਇਆ, ਇਹਦਾ ਕੀ ਮਤਲਬ ਆ। ਤੁਹਾਨੂੰ ਮੈਂ ਇੱਕ ਇੱਕ ਚੀਜ਼ ਦੱਸੂੰਗਾ। ਇਸ ਤੋਂ ਅਗਲੀ ਵੀਡੀਓ 'ਚ ਤੁਹਾਨੂੰ ਦੱਸੂੰਗਾ ਨਿਸ਼ਾਨਦੇਹੀ ਕਿਵੇਂ ਕਰਾ ਸਕਦੇ ਹਾਂ ਆਪਾਂ ਆਪਣੀ ਜ਼ਮੀਨ ਦੀ। ਕਈ ਵਾਰ ਕੀ ਹੁੰਦਾ, ਨਾਲ ਦੀ ਜ਼ਮੀਨ ਦਾ ਮਾਲਕ ਆਪਣੀ ਜਗ੍ਹਾ ਹੌਲੀ ਹੌਲੀ ਵੱਟਾਂ ਪੱਟ ਪੱਟ ਵੱਟਾਂ ਪੱਟ ਪੱਟ ਆਪਣੇ ਖੇਤ 'ਚ ਮਿਲ ਜਾਂਦੀਆਂ ਨੇ ਕਈ ਪੁਸ਼ਤਾਂ ਦੀਆਂ, ਉਦੋਂ ਦੀ ਉਵੇਂ ਹੀ ਚੱਲਦੀ ਰਹਿੰਦੀ ਆ। ਤੇ ਆਪਾਂ ਚਾਹੁੰਦੇ ਆ ਵੀ ਸਾਡੀ ਜ਼ਮੀਨ ਵੱਧ ਆ ਤੇ ਉਹਨੂੰ ਕਿਵੇਂ ਆਪਾਂ ਉਹਦੇ ਮਾਲਕ ਤੋਂ ਕਢਵਾਈਏ। ਤਾਂ ਉਹਦੇ ਲਈ ਤੁਹਾਨੂੰ ਮੈਂ ਕਲੀਅਰ ਵੀਡੀਓ ਪਾਉਂਗਾ ਇੱਕ ਵੀ ਆਪਣੀ ਜ਼ਮੀਨ ਦੀ ਨਿਸ਼ਾਨਦੇਹੀ ਕਿਵੇਂ ਕਰਵਾਈਏ। ਉਹਦੇ ਨਾਲ ਨਾ ਕੋਈ ਕੇਸ ਲੜਨਾ ਪੈਂਦਾ, ਨਾ ਕੁਝ ਕਰਨਾ ਪੈਂਦਾ। ਕਾਨੂੰਗੋ, ਕਾਨੂੰਗੋ ਤੋਂ ਪਟਵਾਰੀ, ਪਟਵਾਰੀ ਤੋਂ ਨੰਬਰਦਾਰ, ਨੰਬਰਦਾਰ ਤੋਂ ਫਿਰ ਪਟਵਾਰੀ, ਪਟਵਾਰੀ ਤੋਂ ਫਿਰ ਕਾਨੂੰਗੋ, ਕਾਨੂੰਗੋ ਤੋਂ ਤਹਿਸੀਲਦਾਰ, ਇਦਾਂ ਤੁਹਾਡਾ ਜ਼ਮੀਨ ਦਾ ਆਰਡਰ ਹੋ ਜਾਂਦਾ। ਤੇ ਤੁਹਾਨੂੰ ਦੱਸੂੰਗਾ ਵੀ ਪਹਿਲਾਂ ਜਿਹੜੇ ਪੱਥਰ ਗੱਡੇ ਜਾਂਦੇ ਸੀ, ਉਹਨਾਂ ਦੇ ਥੱਲੇ ਚੂਨਾ ਤੇ ਕੋਲਾ ਕਿਉਂ ਪਾਇਆ ਜਾਂਦਾ ਸੀ, ਇਹ ਸਾਰੀਆਂ ਚੀਜ਼ਾਂ ਦੱਸੂੰਗਾ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Running Wheel. ਤਾਂ ਦੋਸਤੋ, ਮੈਂ ਪੰਜਾਬੀ ਦੇ ਵਿੱਚ ਤੁਹਾਡੇ ਕੋਲੇ ਕਾਨੂੰਨੀ ਜਾਣਕਾਰੀਆਂ ਦੀ ਵੀਡੀਓ ਲੈ ਕੇ ਆਨਾ ਹੁੰਨਾ। ਮੇਰਾ ਇੱਕੋ ਮੋਟਿਵ ਹੁੰਦਾ ਵੀ ਤੁਸੀਂ ਮੈਨੂੰ ਸਬਸਕ੍ਰਾਈਬ ਕਰ ਦਿਓ ਤੇ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ। ਇਹੀ ਇੱਕ ਹਰ ਇੱਕ ਚੈਨਲ ਚਲਾਉਣ ਵਾਲੇ ਦਾ ਇਹੀ ਮਕਸਦ ਹੁੰਦਾ। ਬਿਲਕੁਲ ਇਹਦੇ ਤੋਂ ਲੋਕਾਂ ਦੇ ਵਿੱਚ ਗਿਆਨ ਵੰਡਿਆ ਜਾਂਦਾ ਤੇ ਸਭ ਨੂੰ ਪਤਾ ਲੱਗਦਾ। ਜਦੋਂ ਲੋਕਾਂ ਨੂੰ ਆਪਣੇ ਕਾਨੂੰਨੀ ਹਿੱਤਾਂ ਬਾਰੇ ਪਤਾ ਹੋਊਗਾ ਤਾਂ ਉਹਨਾਂ ਨੂੰ ਕਿਸੇ ਦੀ ਜ਼ਰੂਰਤ ਨਹੀਂ ਪੈਂਦੀ, ਉਹ ਆਪ ਵੀ ਆਪਣੇ ਸਾਰੇ ਕੰਮ ਕਰਵਾ ਸਕਦੇ ਨੇ। ਤਾਂ ਸ਼ੁਰੂ ਕਰਦੇ ਹਾਂ ਆਪਾਂ jamabandi। Jamabandi ਜਿਵੇਂ ਕਿ ਆਪਾਂ jamabandi ਦੇ ਵਿੱਚ ਦੱਸਾਂਗੇ ਵੀ ਹਰ ਇੱਕ ਖਾਨੇ ਦੇ ਵਿੱਚ ਉਹਦਾ ਕੀ ਮਤਲਬ ਹੁੰਦਾ, ਖਸਰਾ ਨੰਬਰ, ਖਤੌਨੀ ਨੰਬਰ। ਇਹਦੇ ਨਾਲ ਤੁਸੀਂ ਆਪਦੇ ਜ਼ਮੀਨ ਦੀ ਆਪ ਫਰਦ ਕਢਾ ਕੇ ਪੜ੍ਹ ਸਕਦੇ ਹੋ ਵੀ ਉਹਦਾ ਕੀ ਮਤਲਬ ਆ, ਉਹਦੇ 'ਚ ਕੀ ਲਿਖਿਆ ਹੋਇਆ। ਕੱਲੇ ਕੱਲੇ ਖਾਨੇ ਦਾ ਮੈਂ ਤੁਹਾਨੂੰ ਮਤਲਬ ਬੜੀ ਹੀ ਆਸਾਨੀ ਨਾਲ ਇਸ ਵੀਡੀਓ 'ਚ ਸਮਝਾਉਣ ਲੱਗਿਆ। ਤੁਸੀਂ ਇਸ ਇਸ ਵੀਡੀਓ ਦੇ ਰਾਹੀਂ ਆਪਣੇ ਘਰ ਦੀ ਫਰਦ ਨੂੰ ਜਾਂ ਕਿਸੇ ਵੀ ਫਰਦ ਨੂੰ ਆਪ ਪੜ੍ਹ ਕੇ ਦੱਸ ਸਕਦੇ ਹੋ, ਆਪ ਪੜ੍ਹ ਕੇ ਸਮਝ ਸਕਦੇ ਹੋ ਵੀ ਇਸ ਜ਼ਮੀਨ ਦੇ ਵਿੱਚ ਕੀ ਕੀ ਆ, ਕਿਹਦੀ ਆ, ਕੀ ਇਹਦਾ ਨੰਬਰ ਆ, ਕਿਵੇਂ ਨੰਬਰ ਲੱਗਦਾ। ਜਿਵੇਂ ਮੈਂ ਪਿੱਛੇ ਤੁਹਾਨੂੰ ਮਰੱਬੇ ਬਾਰੇ ਜਾਣਕਾਰੀ ਦਿੱਤੀ ਸੀ ਵੀ ਪੱਚੀ ਏਕੜ ਦੇ ਇੱਕ ਚੱਕ ਨੂੰ ਮਰੱਬਾ ਕਿਹਾ ਜਾਂਦਾ ਵਾ। ਤੇ ਉਸੇ ਤਰ੍ਹਾਂ ਮੈਂ ਤੁਹਾਡੇ ਸਾਹਮਣੇ ਆ jamabandi ਦੀ ਵੀਡੀਓ ਲੈ ਕੇ ਆਇਆ ਵੀ jamabandi ਨੂੰ ਸੌਖੇ ਤਰੀਕੇ ਨਾਲ ਕਿਵੇਂ ਸਮਝਣਾ ਵਾ। ਆਮ ਤੌਰ ਤੇ jamabandi ਦੇ ਵਿੱਚ ਬਾਰਾਂ ਖਾਨੇ ਹੁੰਦੇ ਨੇ, ਐਦਾਂ ਐਦਾਂ ਕਰਕੇ, ਐਦਾਂ ਐਦਾਂ ਲਾਈਨ ਵਾਈਜ਼ ਟੋਟਲ ਬਾਰਾਂ ਖਾਨਿਆਂ ਦੀ jamabandi ਹੁੰਦੀ ਆ। ਤਾਂ ਇਹ ਬੋਰਡ ਛੋਟੇ ਕਾਰਨ ਬਾਰਾਂ ਖਾਨੇ ਆਪਾਂ ਨਹੀਂ ਬਣਾ ਪਾਵਾਂਗੇ, ਪਰ ਤੁਸੀਂ ਇਦਾਂ ਹੀ ਕੰਟੀਨਿਊ ਚੱਲਦੇ ਜਾਇਓ। ਮੈਂ ਤੁਹਾਨੂੰ ਦੋ ਦੋ ਖਾਨਿਆਂ ਤੋਂ ਸਮਝਾਉਣਾ ਵੀ ਦੋ ਦੋ ਖਾਨਿਆਂ ਤੋਂ, ਇਹ ਪਹਿਲਾ ਖਾਨਾ, ਦੂਜਾ ਖਾਨਾ, ਤੀਜਾ ਖਾਨਾ, ਇਦਾਂ ਸਮਝਾਉਂਗਾ, ਬੜੇ ਹੀ ਆਸਾਨ ਤਰੀਕੇ ਨਾਲ ਤੁਹਾਨੂੰ ਸਮਝ ਆਊਗੀ। ਤਾਂ ਸ਼ੁਰੂ ਕਰਦੇ ਹਾਂ ਪਹਿਲਾ ਖਾਨਾ।
ਖਾਨਾ ਨੰਬਰ ਇੱਕ, ਇਹ ਹੁੰਦਾ ਖੇਵਟ ਨੰਬਰ। ਖੇਵਟ ਨੰਬਰ ਖੇਵਟ ਨੰਬਰ ਕੀ ਆ ਦੋਸਤੋ? ਇਹਦੇ ਵਿੱਚ ਮਾਲਕ ਦਾ ਨਾਮ, ਇਸ ਖੇਵਟ ਨੰਬਰ ਦੇ ਵਿੱਚ ਮਾਲਕ ਦਾ ਨਾਮ, ਰਕਬਾ, ਇਹ ਚੀਜ਼ਾਂ ਦਰਜ ਹੁੰਦੀਆਂ ਨੇ। ਇੱਕ ਨੰਬਰ ਹੁੰਦਾ jamabandi ਦਾ ਲੜੀ ਨੰਬਰ ਇੱਕ ਖੇਵਟ ਨੰਬਰ, ਜਿਹਦੇ ਵਿੱਚ ਮਾਲਕ ਦਾ ਨਾਮ ਤੇ ਰਕਬਾ ਲਿਖਿਆ ਹੁੰਦਾ। ਇਸ ਲੜੀ ਨੂੰ ਮਾਲਕ ਦਾ ਖੇਵਟ ਨੰਬਰ ਵੀ ਕਿਹਾ ਜਾਂਦਾ ਵਾ। ਠੀਕ ਹੈ ਜੀ, ਇਸ ਇਸ ਨੂੰ ਮਾਲਕ ਦਾ ਖੇਵਟ ਨੰਬਰ ਕਿਹਾ ਜਾਂਦਾ ਵੀ ਆਹ ਮਾਲਕ ਦਾ ਆਹ ਖੇਵਟ ਨੰਬਰ ਆ। ਨੰਬਰ ਦੋ ਦੋਸਤੋ, ਖਤੌਨੀ ਨੰਬਰ। ਇਹ ਖਤੌਨੀ ਨੰਬਰ ਦੋਸਤੋ, ਖੇਵਟ ਨੰਬਰ ਤਾਂ ਇੱਕੋ ਹੀ ਹੋਊਗਾ। ਕਈ ਵਾਰੀ ਕੀ ਹੁੰਦਾ, ਮਾਲਕ ਇੱਕ ਜਾਂ ਇੱਕ ਤੋਂ ਵੱਧ ਹੁੰਦੇ ਨੇ, ਉਹਨਾਂ ਦਾ ਖੇਵਟ ਨੰਬਰ ਤਾਂ ਇੱਕੋ ਹੀ ਹੁੰਦਾ, ਪਰ ਖਤੌਨੀ 'ਚ ਉਹਨਾਂ ਦੇ ਨਾਮ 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 ਜਿਹੜੇ ਨੇ ਉਹ ਅੱਡ ਅੱਡ ਹੁੰਦੇ ਨੇ। ਜਿਵੇਂ ਕਿ ਕਹਿ ਸਕਦੇ ਹਾਂ ਵੀ ਆਪਾਂ ਇੱਕ ਖੇਵਟ 'ਚ ਇੱਕ ਤੋਂ ਵੱਧ ਖਤੌਨੀਆਂ ਹੋ ਸਕਦੀਆਂ ਨੇ। ਜਿਵੇਂ ਕਿ ਕਿਸੇ ਪਿਓ ਦੇ ਤਿੰਨ ਬੱਚੇ ਹੋਏ ਤਾਂ ਉਹਨਾਂ ਦੀਆਂ ਖਤੌਨੀਆਂ ਅਲੱਗ-ਅਲੱਗ ਹੋ ਗਈਆਂ। ਹੁਣ ਜਿਵੇਂ ਇਹ ਇਹ ਸਾਂਝੀ ਜਗ੍ਹਾ ਤਿੰਨ ਮਾਲਕ ਆ ਗਏ ਇਹਦੇ ਤੇ, ਜਦੋਂ ਤਿੰਨੋਂ ਮਾਲਕ ਅਲੱਗ-ਅਲੱਗ ਖੇਤੀ ਕਰਨ ਲੱਗ ਜਾਣ ਤਾਂ ਫਿਰ ਉਹਨਾਂ ਨੂੰ ਅਲੱਗ-ਅਲੱਗ ਖੇਵਟ ਨੰਬਰ ਦੇ ਦਿੱਤਾ ਜਾਂਦਾ ਵਾ। ਇਹ ਖਤੌਨੀ ਨੰਬਰ ਦੇ ਵਿੱਚ ਮਾਲਕ ਦੀ ਜ਼ਮੀਨਾਂ ਦਾ ਵੇਰਵਾ ਲਿਖਿਆ ਹੁੰਦਾ ਵੀ ਕਿੰਨੇ ਹਿੱਸੇਦਾਰ ਨੇ। ਲੜੀ ਨੰਬਰ ਤਿੰਨ ਦੋਸਤੋ, ਪੱਤੀ ਅਤੇ ਨੰਬਰਦਾਰ ਦਾ ਨਾਮ ਆ ਗਿਆ। ਜਿਹੜੇ ਪਿੰਡ ਦੇ ਵਿੱਚ ਪੱਤੀਆਂ ਹੁੰਦੀਆਂ ਨੇ, ਉੱਥੇ ਪੱਤੀਆਂ ਦੇ ਅਨੁਸਾਰ ਜਗ੍ਹਾ ਵੰਡੀ ਜਾਂਦੀ ਆ। ਇੱਕ ਪਿੰਡ 'ਚ ਇੱਕ ਤੋਂ ਵੱਧ ਪੱਤੀਆਂ ਵੀ ਹੋ ਸਕਦੀਆਂ ਨੇ। ਹਰ ਇੱਕ ਪੱਤੀ ਦਾ ਆਪਣਾ ਨੰਬਰਦਾਰ ਹੁੰਦਾ। ਉਸ ਨੰਬਰਦਾਰ ਦਾ ਕੰਮ ਹੁੰਦਾ ਵਾ ਵੀ ਉਸ ਆਪਣੀ ਪੱਤੀ ਦੇ ਏਰੀਏ ਦੀ ਜ਼ਮੀਨ ਦਾ ਮਾਮਲਾ ਵਸੂਲ ਕਰਨਾ। ਅੱਜ ਦੀ ਤਰੀਕ 'ਚ ਸਰਕਾਰਾਂ ਨੇ ਮਾਮਲਾ ਬੰਦ ਕਰਤਾ ਹੋਇਆ ਵਾ ਕਾਫੀ ਦਿਨਾਂ ਤੋਂ। ਪਹਿਲਾਂ ਕੀ ਹੁੰਦਾ ਸੀਗਾ, ਜਦੋਂ ਕਾਸ਼ਤਕਾਰ ਮਾਲਕ ਖੇਤੀ ਕਰਦਾ ਸੀ, ਫਸਲ ਹੁੰਦੀ ਸੀ, ਤਾਂ ਉਹਦਾ ਕੁਝ ਹਿੱਸਾ ਸਰਕਾਰ ਟੈਕਸ ਦੇ ਰੂਪ 'ਚ ਲੈਂਦੀ ਹੁੰਦੀ ਸੀ, ਲਗਾਨ ਦੇ ਰੂਪ 'ਚ ਲੈਂਦੀ ਹੁੰਦੀ ਸੀ, ਜਿਹਨੂੰ ਮਾਮਲਾ ਕਿਹਾ ਜਾਂਦਾ ਵਾ। ਮੌਕੇ ਤੇ ਆ ਕੇ ਫਸਲ ਵੰਡਾ ਕੇ ਸਰਕਾਰ ਦੇ ਜਿਹੜੇ ਮੁਲਾਜ਼ਮ ਹੁੰਦੇ ਸੀ, ਉਹ ਮੌਕੇ ਤੇ ਆਪਣਾ ਹਿੱਸਾ, ਮਤਲਬ ਸਰਕਾਰ ਦਾ ਹਿੱਸਾ ਕਾਸ਼ਤਕਾਰ ਤੋਂ ਹਿੱਸਾ ਵੰਡਾ ਕੇ ਲੈ ਜਾਂਦੇ ਸੀ ਤੇ ਸਰਕਾਰ ਕੋਲ ਜਮ੍ਹਾਂ ਕਰਾ ਦਿੰਦੇ ਸੀ। ਫਿਰ ਕੀ ਹੋਇਆ, ਕੁਝ ਫਸਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਵੰਡਿਆ ਨਹੀਂ ਜਾ ਸਕਦਾ। ਉਹਨਾਂ ਫਸਲਾਂ ਦੇ ਲਈ ਇਹ ਪੈਸੇ ਨਿਰਧਾਰਿਤ ਕਰ ਦਿੱਤੇ ਸਰਕਾਰ ਨੇ ਵੀ ਪ੍ਰਤੀ ਏਕੜ ਇੰਨੇ ਪੈਸੇ ਲੈਣੇ ਆ ਜਾਂ ਪ੍ਰਤੀ ਕਿੱਲਾ ਇੰਨੇ ਪੈਸੇ ਲੈਣੇ ਆ, ਤਾਂ ਮੌਕੇ ਤੇ ਸਰਕਾਰ ਦੇ ਮੁਲਾਜ਼ਮ ਆਉਂਦੇ ਸੀ ਤੇ ਓਨੇ ਪੈਸੇ ਲੈ ਕੇ ਚਲੇ ਜਾਂਦੇ ਹੁੰਦੇ ਸੀ। ਇਹ ਨੰਬਰਦਾਰ ਦਾ ਕੰਮ ਵੀ ਇਹੀ ਹੁੰਦਾ ਸੀ। ਨੰਬਰ ਚਾਰ ਦੋਸਤੋ, ਮਾਲਕ ਦਾ ਨਾਮ।
Jamabandi ਦੇ ਲੜੀ ਨੰਬਰ ਚਾਰ ਦੇ ਵਿੱਚ ਮਾਲਕ ਦਾ ਨਾਮ ਲਿਖਿਆ ਹੁੰਦਾ ਵਾ। ਇਹ ਮਾਲਕ ਦਾ ਖਾਨਾ ਵਾ, ਇਹ ਤੋਂ ਪਤਾ ਲੱਗਦਾ ਵੀ ਇਹ ਜ਼ਮੀਨ ਕਿਹਦੀ ਆ। ਚਾਰ ਨੰਬਰ ਖਾਨੇ ਦੇ ਵਿੱਚੋਂ ਪਤਾ ਲੱਗ ਜਾਂਦਾ ਵੀ ਇਹ ਜਗ੍ਹਾ ਕਿਹਦੇ ਨਾਮ ਤੇ ਬੋਲਦੀ ਆ। ਤੇ ਇਹ ਇਹਦੇ ਵਿੱਚ ਕੋਈ ਇੱਕ ਵੀ ਮਾਲਕ ਹੋ ਸਕਦਾ, ਕੋਈ ਦੋ ਬੰਦੇ ਵੀ ਮਾਲਕ ਹੋ ਸਕਦੇ ਨੇ, ਕੋਈ ਸਰਕਾਰੀ ਅਦਾਰਾ ਵੀ ਮਾਲਕ ਹੋ ਸਕਦਾ, ਕੋਈ ਸਰਕਾਰੀ ਸੰਸਥਾ ਵੀ ਮਾਲਕ ਹੋ ਸਕਦੀ ਆ। ਲੜੀ ਨੰਬਰ ਚਾਰ ਦੇ ਇੱਥੇ ਲਿਖਿਆ ਹੋਊਗਾ ਮਾਲਕ ਦਾ ਨਾਮ, ਜਿਹਦਾ ਨਾਮ ਉਰੇ ਦਰਜ ਆ ਉਹ ਉਸ ਜਗ੍ਹਾ ਦਾ ਮਾਲਕ ਆ। ਐਦਾਂ ਹੀ ਗੱਲ ਕਰੀਏ jamabandi ਦੇ ਲੜੀ ਨੰਬਰ ਪੰਜ ਦੀ, ਤਾਂ ਲੜੀ ਨੰਬਰ ਪੰਜ 'ਚ ਹੁੰਦਾ ਕਾਸ਼ਤਕਾਰ ਦਾ ਨਾਂ। ਜਿਨ੍ਹਾਂ ਦੀ ਖੇਵਟ ਸਾਂਝੀ ਹੋਵੇ ਉਹਨਾਂ ਕਾਸ਼ਤਕਾਰਾਂ ਦਾ ਨਾਮ ਇਹਦੇ ਵਿੱਚ ਲਿਖਿਆ ਜਾਂਦਾ। ਕਾਸ਼ਤਕਾਰ ਇੱਕ ਜਾਂ ਇੱਕ ਤੋਂ ਵੱਧ ਹੋ ਸਕਦੇ ਨੇ, ਉਹਨਾਂ ਦੀ ਖੇਵਟ ਸਾਂਝੀ ਹੁੰਦੀ ਆ, ਪਰ ਇੱਥੇ ਉਹ ਸਾਂਝੇ ਕਾਸ਼ਤਕਾਰਾਂ ਦਾ ਨਾਮ ਲਿਖ ਦਿੱਤਾ ਜਾਂਦਾ। ਕੋਈ ਨਵਾਂ ਉਹਦੇ ਵਿੱਚ ਇੰਤਕਾਲ ਦਰਜ ਹੋਇਆ ਹੋਵੇ ਤਾਂ ਨਵੇਂ ਨਵੇਂ ਨੂੰ ਕਿਸੇ ਨੂੰ ਹਿੱਸੇਦਾਰੀ ਆਈ ਹੋਵੇ ਤਾਂ ਉਸ ਨਵੇਂ ਹਿੱਸੇਦਾਰ ਦਾ ਵੀ ਨਾਮ ਇਸ ਪੰਜ ਨੰਬਰ ਲੜੀ ਦੇ ਵਿੱਚ ਪੈ ਜਾਂਦਾ ਵਾ। ਸਿੰਚਾਈ ਦੇ ਸਾਧਨ, ਖਾਨਾ ਨੰਬਰ ਛੇ ਜਿਹੜਾ jamabandi ਦਾ ਲੜੀ ਨੰਬਰ ਛੇ ਆ, ਇਹਦੇ ਵਿੱਚ ਸਿੰਚਾਈ ਦਾ ਸਾਧਨ ਦਾ ਦਰਸਾਇਆ ਹੁੰਦਾ ਵੀ ਇਹ ਜਗ੍ਹਾ ਦੇ ਉੱਪਰ ਨਹਿਰੀ ਪਾਣੀ ਆਉਂਦਾ, ਖੂਹ ਦਾ ਪਾਣੀ ਆਉਂਦਾ ਜਾਂ ਟਿਊਬਵੈੱਲ ਦਾ ਪਾਣੀ ਆਉਂਦਾ। ਜੇ ਟਿਊਬਵੈੱਲ ਦਾ ਪਾਣੀ ਹੋਊਗਾ ਇੱਥੇ ਤੇ ਟਿਊਬਵੈੱਲ ਲਿਖਿਆ ਹੋਊਗਾ, ਨਹਿਰੀ ਪਾਣੀ ਨਾਲ ਸਿੰਚਾਈ ਹੁੰਦੀ ਹੋਊਗੀ ਤਾਂ ਇੱਥੇ ਨਹਿਰ ਲਿਖਿਆ ਹੋਊਗਾ, ਖੂਹ ਦੇ ਪਾਣੀ ਨਾਲ ਸਿੰਚਾਈ ਹੁੰਦੀ ਹੋਊਗੀ ਤਾਂ ਇੱਥੇ ਖੂਹ ਲਿਖਿਆ ਹੋਊਗਾ। ਛੇ ਨੰਬਰ ਖਾਨੇ ਦੇ ਵਿੱਚ ਕਲੀਅਰ ਪਤਾ ਲੱਗ ਜਾਂਦਾ ਵੀ ਇਸ ਖੇਤ ਨੂੰ ਪਾਣੀ ਕਿੱਥੋਂ ਲੱਗਦਾ ਵਾ। Jamabandi ਦੇ ਲੜੀ ਨੰਬਰ ਸੱਤ ਦੇ ਵਿੱਚ ਨੰਬਰ ਖਸਰਾ, ਨੰਬਰ ਖਸਰਾ ਲਿਖਿਆ ਹੁੰਦਾ। ਖਸਰਾ ਨੰਬਰ ਖਸਰਾ ਕੀ ਆ? ਕਿਸੇ ਵੀ ਪਿੰਡ ਜਾਂ ਰੈਵਨਿਊ ਸਟੇਟ ਦੇ ਵਿੱਚ ਜਗ੍ਹਾ ਨੂੰ ਜੋ ਨੰਬਰ ਦਿੱਤਾ ਜਾਂਦਾ ਵਾ ਉਹਨੂੰ ਖਸਰਾ ਨੰਬਰ ਕਿਹਾ ਜਾਂਦਾ। ਪਿੰਡ ਦੀ ਕੋਈ ਵੀ ਇਹੋ ਜਿਹੀ ਜਗ੍ਹਾ ਨਹੀਂ ਹੁੰਦੀ ਜਿਹਨੂੰ ਖਸਰਾ ਨੰਬਰ ਨਾ ਲੱਗਿਆ ਹੋਵੇ। ਹਰ ਜ਼ਮੀਨ ਨੂੰ ਖਸਰਾ ਨੰਬਰ ਲੱਗਿਆ ਹੁੰਦਾ। ਜਿਸ ਪਿੰਡ ਦੇ ਵਿੱਚ ਵਿੱਘਿਆਂ ਬਿਸਵਿਆਂ ਦੀ ਮਿਣਤੀ ਹੁੰਦੀ ਆ ਉੱਥੇ ਖਸਰਾ ਨੰਬਰ ਇੱਕ ਤੋਂ ਚਾਲੂ ਹੋ ਕੇ ਲਗਾਤਾਰ ਚੱਲਦਾ ਰਹਿੰਦਾ ਵਾ। ਇੱਥੇ ਬਹੁਤ ਧਿਆਨ ਦੇਣ ਵਾਲੀ ਗੱਲ ਆ, ਜਿਹੜੇ ਪਿੰਡ ਦੀ ਮਿਣਤੀ ਕਨਾਲ ਤੇ ਮਰਲਿਆਂ 'ਚ ਹੋਵੇ ਉੱਥੇ ਪਹਿਲਾਂ ਮਰੱਬਾ ਨੰਬਰ ਦਿੱਤਾ ਜਾਂਦਾ ਵਾ। ਜਿਵੇਂ ਕਿ ਜਿਹੜੇ ਪਿੰਡ ਦੀ ਕਨਾਲ ਤੇ ਮਰਲਿਆਂ 'ਚ ਮਿਣਤੀ ਹੋਣੀ ਆ ਨਾ, ਉਸ ਪਿੰਡ ਦੀ ਜਗ੍ਹਾ ਨੂੰ ਪਹਿਲਾਂ ਮਰੱਬਿਆਂ 'ਚ ਵੰਡਿਆ ਜਾਊਗਾ, ਯਾਨੀ ਕਿ ਪੱਚੀ ਪੱਚੀ ਏਕੜ ਦੇ ਟੱਕਾਂ ਨੂੰ ਵੰਡਿਆ ਜਾਊਗਾ। ਫਿਰ ਹਰ ਇੱਕ ਮਰੱਬੇ ਦੇ ਵਿੱਚ ਇੱਕ ਤੋਂ ਪੱਚੀ ਨੰਬਰ ਲਾਏ ਜਾਣਗੇ। ਹੁਣ ਇੱਥੇ ਮੈਂ ਉਹੀ ਤੁਹਾਨੂੰ ਗੱਲ ਦੱਸੀ, ਪੱਚੀ ਏਕੜ ਦਾ ਇੱਕ ਮਰੱਬਾ ਹੁੰਦਾ, ਇੱਕ ਮਰੱਬੇ ਦੇ ਵਿੱਚ ਇੱਕ ਤੋਂ ਪੱਚੀ ਨੰਬਰ, ਯਾਨੀ ਕਿ ਇੱਕ ਇੱਕ ਏਕੜ ਕਰਕੇ ਇੱਕ ਤੋਂ ਪੱਚੀ ਨੰਬਰ ਲਾਏ ਜਾਂਦੇ ਆ। ਪੱਚੀ ਨੰਬਰ ਲੱਗਣ ਤੋਂ ਬਾਅਦ ਦੂਜਾ ਮਰੱਬਾ ਸ਼ੁਰੂ ਹੋ ਜਾਂਦਾ ਵਾ, ਦੂਜੇ ਮਰੱਬੇ ਦੇ ਵਿੱਚ ਇੱਕ ਤੋਂ ਪੱਚੀ ਨੰਬਰ ਲਾਏ ਜਾਂਦੇ ਆ। ਫਿਰ ਫਿਰ ਜਿਹੜੇ ਉਹ ਮਰੱਬਾ ਵਾ, ਮਰੱਬੇ ਦੇ ਵਿੱਚ ਇੱਕ ਤੋਂ ਪੱਚੀ ਤੱਕ ਖਸਰਾ ਨੰਬਰ ਲਾਏ ਜਾਂਦੇ। ਨੰਬਰ ਖਸਰਾ ਜਿਹੜੇ ਹੁੰਦੇ ਨੇ, ਜਿਵੇਂ ਮੰਨ ਲਓ ਆਹ ਏਦਾਂ ਏਦਾਂ ਕਰਕੇ ਲਿਖੇ ਹੋਣਗੇ, ਇਦਾਂ ਤੋਂ ਤੁਹਾਨੂੰ ਪਛਾਣ ਆਜੂ ਵੀ ਇਹ ਖਸਰੇ ਨੰਬਰ ਨੇ। ਤੇ ਰਕਬਾ ਲਿਖਿਆ ਹੋਊਗਾ ਅੱਠ ਜ਼ੀਰੋ, ਰਕਬਾ ਅੱਠ ਜ਼ੀਰੋ ਜਾਨੀ ਅੱਠ ਕਨਾਲਾਂ ਜ਼ੀਰੋ ਮਰਲਾ। ਇੱਥੇ ਏਦਾਂ ਹੋਊਗਾ ਅੱਠ ਕਨਾਲਾਂ ਚਾਰ ਮਰਲਾ। ਗੱਲ ਕਰਦੇ ਹਾਂ ਦੋਸਤੋ ਨੰਬਰ ਅੱਠ ਦੀ।
ਭੌਂ ਅਤੇ ਰਕਬੇ ਦੀ ਕਿਸਮ। ਰਕਬਾ ਇੱਥੇ ਲਿਖਿਆ ਹੋਊਗਾ, ਰਕਬੇ ਅਤੇ ਭੌਂ ਦੀ ਕਿਸਮ ਜਾਂ ਭੌਂ ਅਤੇ ਰਕਬੇ ਦੀ ਕਿਸਮ, ਗੱਲ ਇੱਕੋ ਹੀ ਆ, ਮੈਂ ਭੌਂ ਅੱਗੇ ਲਿਖਤਾ। ਵੈਸੇ ਫਰਦ ਦੇ ਉੱਪਰ I think ਰਕਬਾ ਪਹਿਲਾਂ ਹੁੰਦਾ, ਰਕਬੇ ਅਤੇ ਭੌਂ ਦੀ ਕਿਸਮ। ਇਹ ਕੀ ਚੀਜ਼ ਹੁੰਦੀ ਹੈ ਦੋਸਤੋ? ਇਹਦੇ ਵਿੱਚ ਦਰਸਾਇਆ ਜਾਂਦਾ ਵੀ ਇਹ ਜਗ੍ਹਾ ਦੀ ਕਿਸਮ ਕੀ ਆ, ਜਿਵੇਂ ਚਾਹੀ, ਬਰਾਨੀ, ਗੈਰ ਮੁਮਕਿਨ, ਮੁਮਕਿਨ, ਬੰਜਰ ਕਦੀਮ, ਬੰਜਰ ਜਦੀਦ, ਐਦਾਂ ਦਰਜ ਕੀਤਾ ਜਾਂਦਾ। ਮੈਂ ਤੁਹਾਨੂੰ ਇਹ ਬੰਜਰ, ਜਦੀਦ, ਗੈਰ ਮੁਮਕਿਨ, ਮੁਮਕਿਨ ਤੇ ਸ਼ਬਦਾਂ ਦੇ ਉੱਪਰ ਵੀ ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਇਹਨਾਂ ਵਰਡ ਦੇ ਮਤਲਬ ਦੱਸੂੰਗਾ। ਫਰਦਾਂ ਦੇ ਵਿੱਚ ਜਿਹੜੇ ਉਰਦੂ ਭਾਸ਼ਾ ਦੇ ਸ਼ਬਦ ਲਿਖੇ ਹੋਏ ਨੇ, ਜਿਵੇਂ ਗੈਰ ਮੁਮਕਿਨ, ਹਿੱਬਾ, ਇਹੋ ਜਿਹੇ ਵਰਡ ਦੇ ਕੱਲੇ ਕੱਲੇ ਦੇ ਮੀਨਿੰਗ ਅਲੱਗ ਤੋਂ ਇੱਕ ਮੈਂ ਸ਼ਾਰਟ ਵੀਡੀਓ 'ਚ ਬਣਾ ਕੇ ਪਾਉਂਗਾ। ਇਹ ਰਕਬਾ ਨਾ ਦੋਸਤੋ ਕਨਾਲ ਮਰਲੇ ਜਾਂ ਬਿੱਗੇ ਬਿਸਵਿਆਂ ਵਿੱਚ ਵੀ ਹੋ ਸਕਦਾ। ਸੌ ਬਾਏ ਸੌ ਦਾ, ਸੌ ਬਾਏ ਸੌ ਦੇ ਮੀਟਰ ਦਾ ਇੱਕ ਹੈਕਟੇਅਰ ਬਣਦਾ। ਸੌ ਬਾਏ ਸੌ ਮੀਟਰ ਬਰਾਬਰ ਇੱਕ ਹੈਕਟੇਅਰ। ਦੋਸਤੋ, ਇਹ ਬਹੁਤ ਵੱਡੀ ਗੱਲ ਆ, ਜਦੋਂ ਤੱਕ ਜ਼ਮੀਨ ਦੀ ਮਿਣਤੀ ਮੀਟਰਾਂ ਵਿੱਚ ਨਹੀਂ ਨਾ ਹੁੰਦੀ, ਉਦੋਂ ਤੱਕ ਮਾਲ ਵਿਭਾਗ ਨੂੰ ਹੈਕਟੇਅਰਾਂ ਵਿੱਚ ਗਿਣਤੀ ਕਰਨੀ ਬਹੁਤ ਔਖੀ ਹੁੰਦੀ ਆ। ਪਹਿਲਾਂ ਮੀਟਰਾਂ ਵਿੱਚ ਹੀ ਇਹਦਾ ਜਗ੍ਹਾ ਦਾ ਮੂਲ ਕੱਢਿਆ ਜਾਂਦਾ, ਫਿਰ ਉਹਨੂੰ ਹੈਕਟੇਅਰਾਂ ਵਿੱਚ ਤਬਦੀਲ ਕੀਤਾ ਜਾਂਦਾ ਵਾ। ਸਾਲ ਉੱਨੀ ਸੌ ਇਕਹੱਤਰ ਤੇ ਬਹੱਤਰ ਦੇ ਵਿੱਚ ਨਾ ਪੰਜਾਬ ਦੀਆਂ ਸਾਰੀਆਂ ਜ਼ਮੀਨਾਂ ਨੂੰ ਹੈਕਟੇਅਰ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਸੀ। ਹਰ ਇੱਕ ਨੰਬਰ ਖਸਰੇ ਨੂੰ ਜਦੋਂ ਹੈਕਟੇਅਰ, ਆਰੇ ਤੇ ਸੈਂਟੇਅਰਾਂ ਦੇ ਵਿੱਚ ਜਦੋਂ ਤਬਦੀਲ ਕੀਤਾ ਸੀ ਨਾ ਉਦੋਂ ਪਹਿਲੀ ਵਾਰੀ ਸਰਕਾਰ ਨੇ, ਤਾਂ ਉਦੋਂ ਬਹੁਤ ਗਲਤੀਆਂ ਹੋ ਗਈਆਂ ਸੀ ਸਰਕਾਰ ਵੱਲੋਂ, ਮਾਲ ਵਿਭਾਗ ਤੋਂ ਬਹੁਤ ਗਲਤੀਆਂ ਹੋਈਆਂ ਸੀ। ਜਦੋਂ ਉੱਨੀ ਸੌ ਇਕਹੱਤਰ ਬਹੱਤਰ ਦੇ ਵਿੱਚ ਪੰਜਾਬ ਦੀਆਂ ਜ਼ਮੀਨਾਂ ਨੂੰ ਹੈਕਟੇਅਰਾਂ ਦੇ ਵਿੱਚ ਬਦਲਿਆ, ਤਾਂ ਇੱਕ ਆਰਾ ਆਰੇ ਹੁੰਦੀ ਹੈ ਮਿਣਤੀ, ਸੈਕਟੇਅਰ, ਹੈਕਟੇਅਰ, ਇਹ ਸਾਰਿਆਂ ਦੇ ਵਿੱਚ ਬੜੀਆਂ ਗਲਤੀਆਂ ਹੋ ਗਈਆਂ ਸੀ ਕਿ ਜਿਹੜੇ ਕਾਸ਼ਤਕਾਰ ਸੀਗੇ, ਜ਼ਮੀਨਾਂ ਦੇ ਮਾਲਕ ਸੀ, ਉਹਨਾਂ ਨੂੰ ਇਹਨਾਂ ਦੀ ਮਿਣਤੀ ਨਹੀਂ ਸਮਝ ਆਈ ਤੇ ਜ਼ਮੀਨਾਂ ਦੇ ਮਾਲਕਾਂ ਤੇ ਮਾਲ ਵਿਭਾਗ ਦੇ ਵਿੱਚ ਵਿਵਾਦ ਪੈਦਾ ਹੋਣ ਲੱਗੇ, ਜਿਹਦੇ ਕਰਕੇ ਫੇਰ ਦੁਬਾਰਾ ਤੋਂ ਉੱਨੀ ਸੌ ਛਿਹੱਤਰ ਸਤੱਤਰ ਦੇ ਵਿੱਚ ਪੰਜਾਬ ਵਿੱਚ ਮਾਲ ਵਿਭਾਗ ਨੇ ਜ਼ਮੀਨਾਂ ਨੂੰ ਫਿਰ ਵਿੱਘਿਆਂ ਬਿਸਵਿਆਂ ਤੇ ਕਨਾਲਾਂ ਮਰਲਿਆਂ ਦੇ ਵਿੱਚ ਤਬਦੀਲ ਕੀਤਾ ਸੀ। ਹੁਣ ਜਿਹੜੀਆਂ ਕੰਪਿਊਟਰ ਨਾਲ ਫਰਦਾਂ ਤਿਆਰ ਹੁੰਦੀਆਂ ਨੇ, ਉਹਨਾਂ ਦੇ ਵਿੱਚ ਜ਼ਮੀਨਾਂ ਨੂੰ ਵਰਗ ਮੀਟਰਾਂ 'ਚ ਵੀ ਦਰਸਾਇਆ ਜਾਂਦਾ ਵਾ। ਦਸ jamabandi ਦੇ ਲੜੀ ਨੰਬਰ ਨੌਂ ਤੇ ਦਸ ਦੀ ਗੱਲ ਕਰੀਏ ਆਪਾਂ ਦੋਸਤੋ। jamabandi ਦੇ ਲੜੀ ਨੰਬਰ ਨੌਂ ਦੇ ਵਿੱਚ ਨਾ ਚਕੋਤਾ ਲਿਖਿਆ ਹੁੰਦਾ ਜਾਂ ਲਗਾਨ।
ਲੜੀ ਨੰਬਰ ਨੌਂ ਦੇ ਵਿੱਚ ਨਾ ਦੋਸਤੋ ਚਕੋਤਾ ਜਾਂ ਲਗਾਨ ਲਿਖਿਆ ਹੁੰਦਾ। ਲਗਾਨ ਤੁਹਾਨੂੰ ਦੱਸਿਆ ਹੀ ਆ ਵੀ ਪਹਿਲਾਂ ਮਾਲ ਵਿਭਾਗ ਕਾਸ਼ਤਕਾਰਾਂ ਤੋਂ ਜਦੋਂ ਖੇਤੀ ਹੁੰਦੀ ਸੀ ਤਾਂ ਉਹ ਆਪਦਾ ਟੈਕਸ ਟੈਕਸ ਲਗਾਨ ਨੂੰ ਇੱਕ ਟੈਕਸ ਸਮਝ ਲਓ ਵੀ ਟੈਕਸ ਲੈਂਦਾ ਸੀ, ਇਸ ਵੇਲੇ ਬੰਦ ਆ। ਤੇ ਚਕੋਤਾ ਕੀ ਹੁੰਦਾ? ਜਦੋਂ ਮਾਲਕ ਕੋਈ ਹੋਰ ਹੋਵੇ ਤੇ ਖੇਤੀ ਕੋਈ ਹੋਰ ਕਰਦਾ ਹੋਵੇ, ਜਾਂ ਇਹ ਵੀ ਕਹਿ ਸਕਦੇ ਆ ਵੀ ਮਾਲਕ ਨੇ ਕਿਸੇ ਨੂੰ ਆਪਦੀ ਜ਼ਮੀਨ ਖੇਤੀ ਕਰਨ ਲਈ ਦਿੱਤੀ ਹੋਵੇ, ਮਾਲਕ ਆਪ ਖੇਤੀ ਨਾ ਕਰਦਾ ਹੋਵੇ ਤੇ ਕਿਸੇ ਕਾਸ਼ਤ ਕਿਸੇ ਹੋਰ ਨੂੰ ਠੇਕੇ ਤੇ ਦਿੱਤੀ ਹੋਵੇ, ਜਿਵੇਂ ਆਪਾਂ ਠੇਕਿਆਂ ਦੀ ਗੱਲ ਕਰਦੇ ਹਾਂ, ਤਾਂ ਉਸ ਖੇਤੀ ਦੇ ਵਿੱਚ ਕੀ ਹੁੰਦਾ ਸੀ? ਪਹਿਲਾਂ ਕੀ ਕਰਦੇ ਸੀਗੇ, ਇੱਕ ਬਟੇ ਤਿੰਨ ਹਿੱਸਾ ਇੱਕ ਬਟੇ ਤਿੰਨ ਹਿੱਸੇ ਦਾ ਰਿਵਾਜ ਹੁੰਦਾ ਸੀ। ਜਿਹੜਾ ਠੇਕੇ ਤੇ ਜ਼ਮੀਨ ਲੈਂਦਾ ਸੀ ਉਹ ਫਸਲ ਦਾ ਇੱਕ ਬਟਾ ਤੀਜਾ ਹਿੱਸਾ ਮਾਲਕ ਨੂੰ ਦੇ ਦਿੰਦਾ ਸੀ। ਜਾਂ ਕੀ ਹੁੰਦਾ ਸੀ, ਮਾਲਕ ਤੇ ਕਾਸ਼ਤਕਾਰ ਦੋਵੇਂ ਮਿਲ ਕੇ ਬਰਾਬਰ ਬਰਾਬਰ ਪੈਸੇ ਲਾਉਂਦੇ ਸੀ ਤੇ ਐਂਡ ਤੇ ਉਹ ਤੂੜੀ ਤੇ ਫਸਲ ਵਿੱਚੋਂ ਅੱਧੋ ਅੱਧ ਹਿੱਸਾ ਕਰ ਲੈਂਦੇ ਹੁੰਦੇ ਸੀਗੇ। ਫਿਰ ਹੁਣ ਨਵਾਂ ਰਿਵਾਜ ਚੱਲ ਗਿਆ ਵੀ ਠੇਕੇ ਤੇ ਦੇਣਾ ਪੈਸਿਆਂ ਦੇ, ਇੱਕ ਮੁਸ਼ਤ ਪੈਸਿਆਂ ਦੇ ਵਿੱਚ ਤੀਹ ਤੋਂ ਪੰਜਾਹ ਹਜ਼ਾਰ ਦਾ ਠੇਕਾ ਜੋ ਕਿ ਚੱਲਦਾ ਸੁਣਿਆ ਵਾ, ਤੀਹ ਤੋਂ ਪੰਜਾਹ ਹਜ਼ਾਰ ਜਿਵੇਂ ਦੀ ਜਿੱਥੇ ਦੀ ਜ਼ਮੀਨ ਹੋਵੇ ਉਸ ਮੁਤਾਬਕ ਸਾਲ ਦਾ ਠੇਕਾ ਕਰ ਲਿਆ ਜਾਂਦਾ ਵੀ ਆਹ ਕਿੱਲਾ ਦੇਤਾ ਤੇਰੇ ਤੋਂ ਤੀਹ ਹਜ਼ਾਰ ਜਾਂ ਚਾਲੀ ਹਜ਼ਾਰ ਜਾਂ ਪੰਜਾਹ ਹਜ਼ਾਰ ਰੁਪਈਆ ਸਾਲ ਬਾਅਦ ਲੈਣਾ ਵਾ। ਤਾਂ ਉਹ ਕਾਸ਼ਤਕਾਰ ਆਪਦੀ ਖੇਤੀ ਕਰਦਾ, ਉਹ ਚਾਹੇ ਜਿੰਨੇ ਦੀ ਮਰਜ਼ੀ ਫਸਲ ਵੇਚੇ, ਜਿਹੜੀ ਮਰਜ਼ੀ ਫਸਲ ਲਗਾਵੇ ਉਹ ਆਪਣੀ, ਤੇ ਉਸ ਤੋਂ ਬਾਅਦ ਕੀ ਕਹਿੰਦੇ ਨੇ ਉਹ ਸਾਲ ਬਾਅਦ ਮਾਲਕ ਨੂੰ ਜੋ ਉਹਦੇ ਨਾਲ ਮੁੱਕਿਆ ਹੁੰਦਾ ਵਾ ਪੈਸਾ, ਉਹ ਪੈਸਾ ਉਹਨੂੰ ਦੇ ਦਿੰਦਾ ਵਾ। ਨੰਬਰ ਦਸ ਦੀ ਗੱਲ ਕਰੀਏ ਦੋਸਤੋ, ਇਹ ਹੁੰਦਾ ਹਿੱਸਾ, ਯਾਰ ਗੰਦਾ ਬਹੁਤ ਹੋ ਗਿਆ, ਸਕੈਚ ਨਾਲ ਕਰਾਂਗੇ ਆਪਾਂ ਕੱਲ ਤੋਂ। ਹਿੱਸਾ ਜਾਂ ਪੈਮਾਨਾ ਹਕੀਕਤ, ਹਕੀਕਤ। ਲੜੀ jamabandi ਦੇ ਲੜੀ ਨੰਬਰ ਦਸ ਦੇ ਵਿੱਚ ਹਿੱਸਾ ਜਾਂ ਪੈਮਾਨਾ ਹਕੀਕਤ ਵਰਡ ਸ਼ਾਮਲ ਹੁੰਦਾ ਵਾ। ਜਿਨ੍ਹਾਂ ਲੋਕਾਂ ਕੋਲੇ ਜ਼ਮੀਨ ਦੇ ਵਿੱਚ ਬੀਜਣ ਵਗੈਰਾ ਦੇ ਪੱਕੇ ਹੱਕ ਹੈਗੇ ਨੇ, ਜਾਂ ਆਪਾਂ ਉਹਨਾਂ ਨੂੰ ਮਾਲਕ ਵੀ ਕਹਿ ਸਕਦੇ ਹਾਂ, ਜਿਹੜੇ ਮਾਲਕ ਨੇ ਜਾਂ ਜਿਹੜੇ ਮਾਲਕ ਨੇ ਉਹਨਾਂ ਕੋਲੋਂ ਫਸਲ ਦੀ ਪੈਦਾਵਾਰ ਦਾ ਹਿੱਸਾ ਲੈਣਾ ਸਰਕਾਰ ਦਾ ਹੱਕ ਸੀ, ਹੈ ਵੀ ਆ, ਸੀ। ਹੁਣ ਤਾਂ ਆਪਾਂ ਸੀ ਕਵਾਂਗੇ ਕਿਉਂਕਿ ਪਹਿਲਾਂ ਵੀ ਦੱਸਿਆ ਵੀ ਸਰਕਾਰ ਨੇ ਚਕੋਤਾ ਜਾਂ ਲਗਾਨ ਜਾਂ ਲੈਣਾ ਬੰਦ ਕਰਤਾ ਹੋਇਆ, ਪਰ ਪਹਿਲਾਂ ਕੀ ਸੀਗਾ ਵੀ ਜਿਹੜੇ ਅਸਲ ਮਾਲਕ ਸੀ, ਖੇਤੀ ਕਰਦੇ ਸੀ, ਉਹਨਾਂ ਤੋਂ ਟੈਕਸ ਦੇ ਰੂਪ 'ਚ ਫਸਲ ਦਾ ਹਿੱਸਾ ਲੈਣਾ ਸਰਕਾਰ ਦਾ ਹੱਕ ਸੀ। ਸਮੇਂ ਦੇ ਅਨੁਸਾਰ ਹੁਣ ਇਹਨੂੰ ਮੁਅੱਤਲ ਕਰ ਦਿੱਤਾ ਗਿਆ ਵਾ। ਨੰਬਰ ਗਿਆਰਾਂ ਦੋਸਤੋ, jamabandi ਦਾ ਲੜੀ ਨੰਬਰ ਗਿਆਰਾਂ, ਇਹਦੇ ਵਿੱਚ ਹੁੰਦਾ ਮਾਮਲਾ।
ਇਹ ਫੇਰ ਲਗਭਗ ਦਸ ਨੰਬਰ ਦੇ ਨਾਲ ਹੀ ਮਿਲਦਾ ਜੁਲਦਾ ਵਾ। ਇਹਦੇ ਵਿੱਚ ਕੀ ਹੁੰਦਾ ਸੀਗਾ ਵੀ ਇਹ ਸਰਕਾਰ ਨੂੰ ਇਹ ਖਾਨੇ ਦੇ ਵਿੱਚ ਸਮਝ ਆਉਂਦੀ ਸੀ ਵੀ ਜਿਹੜੀਆਂ ਜ਼ਮੀਨਾਂ, ਜਿਹੜੇ ਲੋਕ, ਜਿਹੜੇ ਮਾਲਕ ਹੱਕ ਰੱਖਦੇ ਨੇ, ਜਿਵੇਂ ਜਿਹੜੇ ਅਸਲ ਮਾਲਕ ਨੇ ਜਿਨ੍ਹਾਂ ਕੋਲੇ ਬੀਜਣ ਵੱਢਣ ਦੇ ਹੱਕ ਸੀਗੇ, ਤੇ ਉਹਨਾਂ ਕੋਲੋਂ ਜੋ ਸਰਕਾਰ ਮਾਮਲਾ ਲੈਂਦੀ ਸੀ, ਉਹ ਮਾਮਲਾ ਇੱਥੇ ਦਰਸਾਇਆ ਜਾਂਦਾ ਸੀ ਵੀ ਆਹ ਇੰਨਾ ਮਾਮਲਾ, ਆਹ ਮਾਮਲਾ ਇਹਦੇ ਤੋਂ ਲਿਆ ਜਾਣਾ ਵਾ ਜਾਂ ਲਿਆ ਗਿਆ ਵਾ ਜਾਂ ਬਣਦਾ ਵਾ। ਹੌਲੀ ਹੌਲੀ ਇਹਨੂੰ ਇਹ ਇਹ ਮਾਮਲੇ ਦੀ ਮਾਮਲੇ ਦਾ ਜਿਹੜਾ ਹਿੱਸਾ ਸੀਗਾ, ਹਿੱਸੇ ਦੀ ਵੰਡਣ ਦੀ ਜਿਹੜੀ ਗੱਲ ਸੀ, ਉਹ ਵਿੱਘਿਆਂ ਬਿਸਵਿਆਂ ਦੇ ਵਿੱਚ ਤਬਦੀਲ ਕਰ ਦਿੱਤੀ ਗਈ ਸੀ, ਕਿਉਂਕਿ ਕੁਝ ਲੋਕਾਂ ਕੋਲੇ ਜਗ੍ਹਾਵਾਂ ਘੱਟ ਹੁੰਦੀਆਂ ਸੀ ਤੇ ਇਸ ਕਰਕੇ ਵਿੱਘੇ ਬਿਸਵਿਆਂ ਦਾ ਜਿਹੜਾ ਲੈਣ ਦੇਣ ਮਾਮਲਾ ਹੁੰਦਾ ਸੀ, ਉਹ ਇਸ ਗਿਆਰਾਂ ਨੰਬਰ ਖਾਨੇ ਦੇ ਵਿੱਚ ਦਰਜ ਹੁੰਦਾ ਸੀ। ਮਾਮਲੇ ਦਾ ਸਿਸਟਮ ਇਹ ਵੀ ਹੁੰਦਾ ਸੀ ਵੀ ਮੌਕੇ ਤੇ ਸਰਕਾਰੀ ਕਰਮਚਾਰੀ ਜਿਹੜਾ ਸੀਗਾ, ਫਸਲ ਵੱਢਣ ਵੇਲੇ ਉਹ ਮੌਕੇ ਤੇ ਜਾਂਦਾ ਸੀ ਤੇ ਮੌਕੇ ਤੇ ਫਸਲ ਵੰਡਵਾ ਕੇ ਲੈ ਆਉਂਦਾ ਹੁੰਦਾ ਸੀ। ਪਰ ਕੁਝ ਫਸਲਾਂ ਇਹੋ ਜਿਹੀਆਂ ਹੁੰਦੀਆਂ ਸੀ ਕਿ ਜਿਹੜੀਆਂ ਵੰਡੀਆਂ ਨਹੀਂ ਜਾ ਸਕਦੀਆਂ ਸੀ। ਇਸ ਕਰਕੇ ਜਿੱਥੇ ਤਾਂ ਫਸਲ ਲੈਣ ਵਾਲੀ ਹੁੰਦੀ ਸੀ, ਜਾਂ ਤਾਂ ਇੱਥੇ ਲਿਖਿਆ ਹੁੰਦਾ ਸੀ ਵੀ ਫਸਲ ਲੈਣਦਾਰੀ ਹੈ, ਵੀ ਆਹ ਫਸਲ ਹੈ ਇਹਦਾ ਹਿੱਸਾ, ਉਹਦੀ ਲੈਣ ਦੇਣ ਲਿਖਿਆ ਜਾਂਦਾ ਸੀ, ਜਾਂ ਫਿਰ ਜਿਹੜੀ ਫਸਲਾਂ ਵੰਡੀਆਂ ਨਹੀਂ ਜਾ ਸਕਦੀਆਂ ਸੀਗੀਆਂ, ਉਹਨਾਂ ਫਸਲਾਂ ਦੇ ਲਈ ਪ੍ਰਤੀ ਵਿੱਘਾ ਪੈਸਾ ਨਿਰਧਾਰਿਤ ਕੀਤਾ ਸੀ, ਇੱਥੇ ਲਿਖਿਆ ਜਾਂਦਾ ਹੁੰਦਾ ਸੀ। ਹੁਣ ਸਰਕਾਰ ਨੂੰ ਕੀ ਪਤਾ ਜਾਂ ਆਮ ਕਰਮਚਾਰੀ ਨੂੰ ਕੀ ਪਤਾ ਸੀ ਵੀ ਆਹ ਜਗ੍ਹਾ ਦੇ ਵਿੱਚੋਂ ਹੁਣ ਫਸਲ ਲਈ ਜਾਣੀ ਆ ਕਿ ਪੈਸਾ ਲਿਆ ਜਾਣਾ। ਇਸ ਕਰਕੇ ਨਿਰਧਾਰਿਤ ਕਰ ਦਿੱਤਾ ਜਾਂਦਾ ਸੀ ਉਸ ਜਗ੍ਹਾ ਦਾ ਵੀ ਇੱਥੇ ਵੀ ਇਹਦੇ ਵਿੱਚੋਂ ਫਸਲ ਦਾ ਹਿੱਸਾ ਲੈਣਾ ਹੈ ਜਾਂ ਇਹਦੇ ਤੋਂ ਪੈਸਾ ਲੈਣਾ ਹੈ। ਪ੍ਰਤੀ ਵਿੱਘਾ ਪੈਸਾ ਇੱਥੇ ਪ੍ਰਤੀ ਵਿੱਘੇ ਦੇ ਤੌਰ ਤੇ ਲਿਆ ਜਾਂਦਾ ਸੀ, ਜਾਂ ਇੱਥੇ ਫਸਲ ਲਿਖੀ ਜਾਂਦੀ ਸੀ ਜਾਂ ਇੱਥੇ ਪੈਸਾ ਲਿਖਿਆ ਜਾਂਦਾ ਸੀ। ਗੱਲ ਕਰੀਏ ਦੋਸਤੋ ਖਾਨਾ ਨੰਬਰ ਬਾਰਾਂ ਦੀ। ਖਾਨਾ ਨੰਬਰ ਬਾਰਾਂ ਇਹ ਸਭ ਤੋਂ ਇੰਪੋਰਟੈਂਟ ਆ। ਹਰ ਬੰਦੇ ਨੂੰ ਆਪਣੀ ਫਰਦ ਕਢਵਾ ਕੇ ਖਾਨਾ ਨੰਬਰ ਬਾਰਾਂ ਜ਼ਰੂਰ ਦੇਖਣਾ ਚਾਹੀਦਾ। ਇਹੀ ਆ ਜਿਹੜਾ ਕਹਿੰਦੇ ਆ ਨਾ ਵੀ ਵੱਟ ਉਹ ਗਈ ਤੇ ਜਗ੍ਹਾ ਉਹ ਗਈ, ਇਸ ਖਾਨੇ ਨੇ ਹੀ ਦਿਖਾਉਣਾ ਵੀ ਇਹ ਜਗ੍ਹਾ ਤੁਹਾਡੀ ਹੈਗੀ ਆ, ਜੇ ਹੈਗੀ ਆ ਤਾਂ, ਜੇ ਨਹੀਂ ਹੈਗੀ ਤਾਂ ਕਿਵੇਂ ਉੱਡ ਗਈ। ਇਸੇ ਨੇ ਤਬਦੀਲ ਕਰਨੀ ਹੁੰਦੀ ਆ ਪੂਰੀ ਖਸਰੇ, ਪੂਰੇ ਮਾਲਕ ਨੂੰ ਇੱਥੋਂ ਹੀ ਤਬਦੀਲੀ ਹੁੰਦੀ ਆ। ਜਗ੍ਹਾ ਦੀ ਸਾਰੀ ਤਬਦੀਲੀ ਇਹ ਖਾਨਾ ਕਰਦਾ। ਕੋਈ ਕੇਸ ਹੋਵੇ, ਸਟੇ ਹੋਵੇ, ਸਟੇ ਦਾ ਆਰਡਰ ਆਵੇ ਤਾਂ ਪਟਵਾਰੀ ਇਹਦੇ ਵਿੱਚ ਦਰਜ ਕਰਦਾ ਵੀ ਇਸ ਜਗ੍ਹਾ ਨੂੰ ਸਟੇ ਹੋ ਗਿਆ, ਜਾਂ ਕੋਈ ਅਪੀਲ ਲੱਗੀ ਹੋਈ ਆ ਇਹਦੇ 'ਚ ਦਰਜ ਕੀਤੀ ਜਾਂਦੀ ਆ, ਜਾਂ ਕਿਸੇ ਨੇ ਬੈਂਕ ਲੋਨ ਲਿਆ ਵਾ ਤਾਂ ਇਹਦੇ 'ਚ ਹੀ ਦਰਜ ਹੋਊਗਾ। ਜੇ ਤੁਸੀਂ ਜਗ੍ਹਾ ਖਰੀਦ ਰਹੇ ਹੋ ਤਾਂ ਫਰਦ ਕਢਵਾ ਰਹੇ ਹੋ, ਤੁਹਾਨੂੰ ਕੀ ਪਤਾ ਲੱਗੂ ਵੀ ਯਾਰ ਇਸ ਜਗ੍ਹਾ ਤੇ ਲੋਨ ਹੈ ਕਿ ਨਹੀਂ ਲੋਨ ਹੈ, ਤਾਂ ਤੁਸੀਂ ਸਿੱਧਾ ਬਾਰਾਂ ਨੰਬਰ ਖਾਨਾ ਦੇਖਣਾ। ਜੇਕਰ ਇਹਦੇ ਤੇ ਲਿਖਿਆ ਹੋ ਆੜ ਰਹਿਣ, ਆੜ ਦਾ ਮਤਲਬ ਹੁੰਦਾ ਅਹ, ਅਹ, ਕੀ ਕਹਿੰਦੇ ਨੇ, ਵਿਆਜ, ਵਿਆਜ ਤੇ ਪੈਸੇ, ਮਤਲਬ ਬੈਂਕ ਦੇ ਵਿੱਚ ਲੋਨ ਰਹੇ, ਲੋਨ ਆੜ ਰਹਿਣ ਦਾ ਮਤਲਬ ਵੀ ਇਹ ਲੋਨ ਤੇ ਜਗ੍ਹਾ ਵਾ। ਤੁਸੀਂ ਆਪਦੀ ਫਰਦ ਕਢਾ ਕੇ ਬਾਰਾਂ ਨੰਬਰ ਖਾਨਾ ਚੈੱਕ ਕਰਨਾ, ਕਿਤੇ ਇਹਦੇ ਵਿੱਚ ਜਗ੍ਹਾ ਤਾਂ ਨਹੀਂ ਕਿਸੇ ਹੋਰ ਦੇ ਨਾਮ ਬੋਲਣ ਲੱਗ ਗਈ, ਜਾਂ ਕਿਸੇ ਨੇ ਕੋਈ ਸਟੇ ਤਾਂ ਨਹੀਂ ਲੈ ਲਿਆ, ਜਾਂ ਕਿਸੇ ਨੇ ਕੋਈ ਤੁਹਾਡੀ ਜਗ੍ਹਾ ਤੇ ਲੋਨ ਤਾਂ ਨਹੀਂ ਕਰਾ ਲਿਆ, ਜਾਂ ਕੋਈ ਵੀ ਚੀਜ਼ ਹੋਊਗੀ ਇੱਥੇ ਦਰਜ ਹੋਊਗੀ। ਤੇ ਜਦੋਂ ਸਟੇ ਹੋ ਜਾਵੇ ਤਾਂ ਵੀ ਇਹਦੇ 'ਚ ਦਰਜ ਕੀਤਾ ਜਾਂਦਾ। ਆੜ ਰਹਿਣ ਜਾਂ ਕੋਈ ਲੋਨ ਲੈ ਲਵੇ ਬੈਂਕ, ਫਿਰ ਕੀ ਕਰਦੀ ਆ, ਇੱਕ ਲੀਅਨ ਮਾਰਕ ਕਰਾਉਣ ਲਈ ਦਰਖਾਸਤ ਪਟਵਾਰੀ ਨੂੰ ਦਿੰਦੀ ਆ। ਪਟਵਾਰੀ ਕੀ ਕਰਦਾ, ਇਹਦੇ ਵਿੱਚ ਲਾਲ ਪੈਨ ਨਾਲ ਲਿਖ ਦਿੰਦਾ ਵੀ ਆਹ ਜਗ੍ਹਾ ਅੱਜ ਇਹ ਪੇਸ਼ ਹੋਇਆ ਤੇ ਇਹਨੇ ਲੋਨ ਦੀ ਆਹ ਚੀਜ਼ ਦਿੱਤੀ ਤੇ ਇਹ ਆੜ ਰਹਿਣ ਆਹ ਬੈਂਕ ਦੇ ਵੱਲੋਂ ਹੋਈ ਹੋਈ ਆ। ਉਹ ਲਾਲ ਪੈਨ ਨਾਲ ਲਿਖ ਦਿੰਦਾ, ਉਹਦੇ ਵਿੱਚ ਤਰੀਕ, ਰਪਟ ਨੰਬਰ, ਆਰਡਰ ਨੰਬਰ ਸਾਰਾ ਕੁਝ ਲਿਖਦਾ ਵਾ। ਤੇ ਜਿਹੜੀਆਂ ਜਾਂ ਕੋਈ ਇੰਤਕਾਲ ਨਵਾਂ ਦਰਜ ਕਰਨਾ ਹੋਵੇ, ਜਿਵੇਂ ਕੋਈ ਨਵਾਂ ਇੰਤਕਾਲ ਦਰਜ ਕਰਨਾ ਤਾਂ ਪਹਿਲਾਂ ਇੱਥੇ ਪੈਨਸਲ ਨਾਲ ਦਰਜ ਕੀਤਾ ਜਾਂਦਾ, ਜਿਹੜਾ ਕਿ ਪੱਕਾ ਹੋਣ ਤੇ ਜਦੋਂ ਇੰਤਕਾਲ ਮਨਜ਼ੂਰ ਹੋ ਜਾਵੇ। ਪਹਿਲਾਂ ਕੱਚਾ ਇੰਤਕਾਲ ਪੈਨਸਲ ਨਾਲ ਦਰਜ ਹੋਊਗਾ, ਜਦੋਂ ਉਹ ਪੱਕਾ ਦਰਜ ਹੋ ਜਾਊਗਾ ਤਾਂ ਫਿਰ ਇਹਨੂੰ ਲਾਲ ਪੈਨ ਨਾਲ ਦਰਜ ਕਰ ਦੂਗਾ ਪਟਵਾਰੀ, ਤੇ ਪੰਜ ਸਾਲ ਬੀਤਣ ਤੋਂ ਬਾਅਦ ਉਹਨੂੰ ਕਾਲੇ ਪੈਨ ਨਾਲ ਦਰਜ ਕਰ ਦਿੱਤਾ ਜਾਊਗਾ। ਤਾਂ ਦੋਸਤੋ, ਉਮੀਦ ਕਰਦਾ ਵੀ ਤੁਹਾਨੂੰ jamabandi ਦੀ ਇੱਕ ਇੱਕ ਲਾਈਨ ਸਮਝ ਆ ਗਈ ਹੋਊਗੀ, ਤੇ ਹੋਰ ਵੀ ਇਸੇ ਤਰ੍ਹਾਂ ਦੀਆਂ ਜ਼ਮੀਨ ਨਾਲ ਜੁੜੀਆਂ ਵੀਡੀਓ ਦੇਖਣ ਲਈ ਮੈਂ ਕੋਈ ਨਾ ਕੋਈ ਵੀਡੀਓ ਪਾਇਆ ਕਰੂੰਗਾ। ਕਾਨੂੰਨੀ ਮੁੱਦਿਆਂ ਤੇ ਤਾਂ ਮੈਂ ਵੀਡੀਓ ਪਾਉਣਾ ਹੀ ਪਾਉਣਾ, ਜਾਂ ਹੋਰ ਵੀ ਬੜੇ ਮੁੱਦੇ ਹੁੰਦੇ ਨੇ, ਆਪਾਂ ਪਾ ਦਈਦੀ ਆ ਵੀਡੀਓ। ਪਰ ਤੁਸੀਂ ਦੋਸਤੋ ਪੰਜਾਬੀ ਦੇ ਵਿੱਚ ਮੇਰੀ ਵੀਡੀਓ ਨੂੰ ਬਹੁਤ ਘੱਟ ਪਿਆਰ ਦਿੰਦੇ ਹੋ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਚੱਕ ਕੇ ਕੋਈ ਹੋਰ ਵੀਡੀਓ ਪਾ ਦਾਂ ਤਾਂ ਮਿਲੀਅਨ ਵਿਊ ਆ ਜਾਂਦੇ ਨੇ। ਇਹੋ ਜਿਹੀਆਂ ਵੀਡੀਓ ਨੂੰ ਤੁਸੀਂ ਪਿਆਰ ਨਹੀਂ ਦਿੰਦੇ। ਜੇ ਮੈਂ ਪਹਿਲਾਂ ਵੀ ਕਿਹਾ, ਜੇ ਮੈਂ ਹਿੰਦੀ 'ਚ ਇਹੀ ਵੀਡੀਓ ਪਾਵਾਂ ਤਾਂ ਘੱਟੋ ਘੱਟ ਪਤਾ ਨਹੀਂ ਕਿੱਥੇ ਕਿੱਥੇ ਦੇਖੀ ਜਾਊਗੀ। ਪੰਜਾਬੀ ਵਾਲੀ ਤਾਂ ਸਿਰਫ ਆਪਣੇ ਪੰਜਾਬੀ ਭਰਾ ਹੀ ਦੇਖਣਗੇ ਨਾ, ਤਾਂ ਮੈਨੂੰ ਵੀ ਹੱਲਾਸ਼ੇਰੀ ਦਿਓ ਯਾਰ, ਘੱਟੋ ਘੱਟ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰੋ, ਹੈਂ ਮੈਨੂੰ ਵੀ ਤਾਂ ਹੋਵੇਗਾ। ਆਪਾਂ ਨਾਲੇ ਕਹਿੰਦੇ ਆ ਦੋ ਪਰਸੈਂਟ ਪੰਜਾਬੀ, ਦੋ ਪਰਸੈਂਟ ਪੰਜਾਬੀ, ਸਾਡੇ ਲਈ ਤਾਂ ਦੋ ਪਰਸੈਂਟ ਹੀ ਦੋ ਸੌ ਪਰਸੈਂਟ ਨੇ। ਘੱਟੋ ਘੱਟ ਇਹ ਦੋ ਪਰਸੈਂਟ ਹੀ ਜੇ ਮੈਨੂੰ ਲਾਈਕ ਸ਼ੇਅਰ ਕਰਨਗੇ ਤਾਂ ਮੈਨੂੰ ਉਹ ਦੋ ਸੌ ਪਰਸੈਂਟ ਦੇ ਬਰਾਬਰ ਨੇ। ਆਪਾਂ ਨੂੰ ਨਹੀਂ ਲੋੜ, ਆਪਾਂ ਪੰਜਾਬੀ 'ਚ ਹੀ ਪਾਵਾਂਗੇ, ਠੀਕ ਆ। ਮੈਨੂੰ ਵੀ ਹੱਲਾਸ਼ੇਰੀ ਦੇਣ ਲਈ ਦੋਸਤੋ ਘੱਟੋ ਘੱਟ ਇਹਨੂੰ ਲਾਈਕ ਸ਼ੇਅਰ ਕਰ ਦਿਓ। ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਦੱਸਿਓ। ਜੇ ਕੋਈ ਗਲਤੀ ਹੋਈ ਤਾਂ ਮੇਰੀ ਗਲਤੀ ਦੇ ਸੁਧਾਰ ਲਈ ਉਸ ਉਹਨੂੰ ਕਮੈਂਟ 'ਚ ਜ਼ਰੂਰ ਦੱਸਿਓ ਵੀ ਮੈਂ ਆਹ ਗਲਤੀ ਕੀਤੀ ਸੀ। ਬਾਕੀ ਧੰਨਵਾਦ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ।